ਬਿਲਕੁਲ, ਸਾਨੂੰ ਤੇ ਬੜੀ ਵੱਡੀ ਆਸ ਸੀਗੀ ਕਿ ਇਹਨੂੰ ਜਿਹੜੀ ਹੈਗੀ ਆ ਉਮਰ ਕੈਦ ਪਹਿਲੇ ਹੀ ਹੋ ਚੁੱਕੀ ਸੀ ਦੋ ਕੇਸਾਂ ਦੇ ਵਿੱਚ, ਤੇ ਅੱਜ ਇਹਨੂੰ ਫਾਂਸੀ ਦੀ ਸਜ਼ਾ ਹੋਏਗੀ। ਪਰ ਉਹ ਜਿਹੜੀ ਸਾਡੀ ਆਸ ਸੀਗੀ, ਉਹ ਬਿਲਕੁਲ ਫਿੱਕੀ ਪੈ ਗਈ। ਇਹਨੂੰ ਜਿਹੜੀ ਉਮਰ ਕੈਦ ਹੋਈ ਹੈਗੀ ਆ, ਇਹ ਕੁਛ ਵੀ ਨਹੀਂ ਹੈਗਾ, ਕਿਉਂਕਿ 40 ਸਾਲਾਂ ਬਾਅਦ ਇੱਕ ਬੰਦੇ ਨੇ, ਦੇਖੋ, ਜ਼ਿੰਦਗੀ ਦੇ 40 ਸਾਲ ਆਪਣੇ ਬੱਚਿਆਂ ਵਿੱਚ ਗੁਜ਼ਾਰੇ, ਆਪਣੇ ਪਰਿਵਾਰਾਂ ਦੇ ਵਿੱਚ ਗੁਜ਼ਾਰੇ, ਪੂਰੇ ਐਸ਼ ਦੇ ਨਾਲ ਰਹੇ ਔਰ ਸਾਡੇ ਤੇ ਭਰ ਜਵਾਨੀਆਂ ਵੀ ਚਲੇ ਗਏ। ਸਾਡੇ ਦਿਲਾਂ ਦੇ ਵਿੱਚ ਤਾਂ ਸ਼ਾਂਤੀ ਹੁੰਦੀ ਕਿ ਜੇਕਰ ਇਹਨੂੰ ਫਾਂਸੀ ਦੀ ਸਜ਼ਾ ਹੁੰਦੀ। ਪਰ ਫਿਰ ਵੀ ਜੱਜ ਸਾਹਿਬ ਨੇ ਜਿਹੜੀ ਇਹਨੂੰ ਸਜ਼ਾ ਦਿੱਤੀ ਆ, ਪਰ ਅਸੀਂ ਹੁਣ ਮੋਦੀ ਸਾਹਿਬ ਤੋਂ ਇਹ ਅਪੀਲ ਕਰਦੇ ਹਾਂ, ਅਮਿਤ ਸ਼ਾਹ ਜੀ ਨੂੰ ਇਹ ਅਪੀਲ ਕਰਦੇ ਹਾਂ ਕਿ ਇੱਕ ਤੁਸੀਂ ਸੀਬੀਆਈ ਨੂੰ ਕਹਿ ਕੇ ਇਹਦੀ ਦੁਬਾਰਾ ਤੋਂ ਅਪੀਲ ਪਾਈ ਜਾਵੇ। ਅਗਰ ਉਹ ਅਪੀਲ ਪਾਣਗੇ ਠੀਕ ਆ, ਨਹੀਂ ਤੇ ਅਸੀਂ ਆਪਣੀ ਸੁਸਾਇਟੀ ਵੱਲੋਂ ਅਸੀਂ ਦਿੱਲੀ ਹਾਈ ਕੋਰਟ ਦੇ ਵਿੱਚ ਜਾ ਕੇ ਅਪੀਲ ਪਾਵਾਂਗੇ ਤਾਂ ਕਿ ਇਹਨੂੰ ਜਲਦੀ ਤੋਂ ਜਲਦੀ ਫਾਂਸੀ ਹੋ ਸਕੇ। ਸਾਨੂੰ ਵੀ ਇਹ ਹੋਵੇ ਕਿ ਜਿਹੜਾ ਸਭ ਤੋਂ ਵੱਡਾ ਦਰਿੰਦਾ ਸੀਗਾ, ਇਹਨੂੰ ਫਾਂਸੀ ਹੋ ਗਈ। ਉਸ ਤੋਂ ਬਾਅਦ ਸੱਜਣ ਕੁਮਾਰ ਹੈਗਾ, ਉਸ ਤੋਂ ਬਾਅਦ ਉਹ ਆਪਣਾ ਕਮਲਨਾਥ ਹੈਗਾ, ਅਜੇ ਮਾਕਨ ਹੈਗਾ, ਹੋਰ ਸੈਂਕੜੇ ਦਰਿੰਦੇ ਹੈਗੇ ਆ। ਇਹ ਦੇਖੋ, ਕਿਸੇ ਇੱਕ ਦੋ ਨੇ ਤੇ ਕਤਲ ਕੀਤੇ ਨਹੀਂ ਹੈਗੇ ਆ। 10,000 ਸਿੱਖਾਂ ਦਾ ਕਤਲੇਆਮ ਹੋ ਗਿਆ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਹੋਇਆ, ਖਾਲੀ ਦਿੱਲੀ ਦੇ ਵਿੱਚ ਨਹੀਂ ਹੋਇਆ। ਔਰ ਫਿਰ ਸਭ ਤੋਂ ਵੱਡੀ ਗੱਲ, ਅੱਜ ਜੱਜ ਸਾਹਿਬ ਨੇ ਜਿਹੜਾ ਇਹਨੂੰ ਜੁਰਮਾਨਾ ਪਾਇਆ 4 ਲੱਖ ਦਾ, ਇਹ ਬਹੁਤ ਘੱਟ ਹੈਗਾ, ਕਿਉਂਕਿ ਸਾਡੀਆਂ ਤੇ ਉਸ ਟਾਈਮ ਮੈਂ ਕਹਿੰਦੀ ਹਾਂ, ਮੈਂ 7 ਲੱਖ ਰੁਪਈਆ ਤੇ ਤਕਰੀਬਨ ਆਪਣੇ ਘਰ ਉਂਝ ਹੀ ਛੱਡ ਆਈ।
ਕਿ ਸੱਜਣ ਕੁਮਾਰ ਨੇ ਇਕੱਲੇ ਦੋ ਚਾਰ ਬੰਦਿਆਂ ਦਾ ਕਤਲੇਆਮ ਨਹੀਂ ਕਰਵਾਇਆ, ਇਹਨੇ ਸੈਂਕੜੇ ਸਿੱਖਾਂ ਦਾ ਕਤਲੇਆਮ ਦਿੱਲੀ 'ਚ ਕਰਵਾਇਆ। ਉਸ ਵਕਤ ਇਹ ਬਹੁਤ ਨਜ਼ਦੀਕੀ ਸੀ ਇਹਦੀ ਗਾਂਧੀ ਪਰਿਵਾਰ ਦੇ ਨਾਲ। ਉਸ ਵਕਤ ਨਾਰਾ ਦਿੱਤਾ ਸੀ ਰਾਜੀਵ ਗਾਂਧੀ ਨੇ, "जब कोई बड़ा पेड़ गिरता है, धरती हिलती है, खून का बदला खून।" ਇਹਨੇ ਵੱਡੀ ਜ਼ਿੰਮੇਵਾਰੀ ਲੈ ਕੇ ਤੇ ਸਿੱਖਾਂ ਦਾ ਜ਼ਿਆਦਾ ਵੱਡਾ ਕਤਲੇਆਮ ਕਰਵਾਇਆ ਕਿ ਮੈਨੂੰ ਇਨਾਮ ਦੇਗੀ ਕਾਂਗਰਸ ਜਿਹੜੀ ਹੈ। ਉਸ ਤੋਂ ਬਾਅਦ ਮੈਂਬਰ ਪਾਰਲੀਮੈਂਟ ਬਣਿਆ। ਸਾਡੀ ਮੰਗ ਸੀ, ਸਾਨੂੰ ਆਸ ਸੀ ਕਿ ਕਮ ਸੇ ਕਮ ਇਹਨੂੰ ਫਾਂਸੀ ਹੋਵੇਗੀ ਅੱਜ, ਲੇਕਿਨ ਫਾਂਸੀ ਨਹੀਂ ਹੋਈ। ਇਹ ਤਾਂ ਪਹਿਲੇ ਉਮਰ ਕੈਦ ਕੱਟ ਰਿਹਾ, ਲੇਕਿਨ ਅੱਜ ਦਾ ਜਿਹੜਾ ਅਧੂਰਾ ਫੈਸਲਾ ਹੈ, ਸਾਡੀ ਸੰਤੁਸ਼ਟੀ ਨਹੀਂ ਹੋਈ ਜੋ ਅਸੀਂ ਚਾਹੁੰਦੇ ਸੀ। ਦੂਜੀ ਬੇਨਤੀ ਹੈ ਸੀਬੀਆਈ ਨੂੰ, ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਕਿ ਦੁਬਾਰਾ ਤੁਰੰਤ ਭਾਰਤ ਸਰਕਾਰ ਅਪੀਲ ਪਾਵੇ ਹਾਈ ਕੋਰਟ ਦੇ ਵਿੱਚ ਤੇ ਇਹਨੂੰ ਸੱਜਣ ਕੁਮਾਰ ਨੂੰ ਫਾਂਸੀ ਹੋਣੀ ਚਾਹੀਦੀ ਹੈ। ਜਿਹੜਾ ਜਗਦੀਸ਼ ਟਾਈਟਲਰ ਹੈ, ਕਮਲਨਾਥ ਹੈ, ਮਾਕਨ ਹੈ ਜੇ, ਇਹਦੇ ਵਿੱਚ ਹਜ਼ਾਰਾਂ ਹੀ ਜਿਹੜੇ ਕਾਂਗਰਸੀ ਸ਼ਾਮਲ ਨੇ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰੇ। ਅਗਰ ਇੱਕ ਕੋਈ ਬੰਦਾ ਕਤਲ ਕਰਦਾ ਕਿਸੇ ਦਾ, ਉਹਨੂੰ ਪੁਲਿਸ ਪਹਿਲਾਂ ਗ੍ਰਿਫਤਾਰ ਕਰਦੀ ਹੈ, ਉਸ ਤੋਂ ਬਾਅਦ ਕੇਸ ਚੱਲਦਾ, ਉਸ ਤੋਂ ਬਾਅਦ ਚਾਰਜ ਸ਼ੀਟ ਫਾਈਲ ਹੁੰਦੀ ਹੈ। ਇਹਦੇ ਖਿਲਾਫ ਇਨਕੁਆਇਰੀ ਨਹੀਂ ਮੁੱਕਦੀਆਂ ਪਈਆਂ। ਮੇਰੀ ਬੇਨਤੀ ਅਮਿਤ ਸ਼ਾਹ ਜੀ, ਤੁਸੀਂ ਤੁਰੰਤ ਇਹਨੂੰ ਪਹਿਲਾਂ ਗ੍ਰਿਫਤਾਰ ਕਰੋ ਟਾਈਟਲਰ ਨੂੰ। ਇਹ ਤੇ ਆਪ ਮੰਨਿਆ, ਪਹਿਲਾਂ ਮੰਨਿਆ ਸੀ 2 ਸਾਲ ਪਹਿਲਾਂ ਕਿ ਮੈਂ 600-700 ਸਿੱਖਾਂ ਦਾ ਕਤਲੇਆਮ ਮੈਂ ਆਪ ਦਿੱਲੀ 'ਚ ਕਰਵਾਇਆ, ਮੇਰਾ ਹਜ਼ਾਰਾਂ ਜਿਹੜੇ ਕਾਂਗਰਸੀ ਸਨ। ਇਹਨੇ ਆਪ ਮੰਨਿਆ, ਇੱਕ ਟੀਵੀ ਚੈਨਲ ਵਿੱਚ ਇਹਨੇ ਇੰਟਰਵਿਊ 'ਚ ਇਹਨੇ ਕਿਹਾ ਸੀ। ਇਹਨੂੰ ਗ੍ਰਿਫਤਾਰ ਕਰੋ, ਕਮਲਨਾਥ ਨੂੰ ਗ੍ਰਿਫਤਾਰ ਕਰੋ, ਮੁਕੱਦਮੇ ਚਲਾਓ। ਬਾਕੀ ਇੱਕ ਤੁਰੰਤ ਕਮਿਸ਼ਨ ਭਾਰਤ ਸਰਕਾਰ ਕਿਉਂ ਨਹੀਂ ਬਣਾਉਂਦੀ? ਜਿਹੜੇ ਕਾਨਪੁਰ 'ਚ ਕਤਲੇਆਮ ਹੋਇਆ, ਜਿਹੜਾ ਬੋਕਾਰੋ ਦੇ ਕਤਲੇਆਮ ਹੋਇਆ, ਜਿਹੜੇ ਜਿੰਦੇ ਜੀ ਭੱਠੀ ਵਿੱਚ ਬੋਕਾਰੋ ਬੰਦੇ ਪਾਏ ਗਏ, 125 ਸਿੱਖਾਂ ਨੂੰ ਜਿੰਦਾ ਸਾੜ ਦਿੱਤਾ ਗਿਆ, ਉਹਦੇ ਬਾਰੇ ਕਾਰਵਾਈ ਨਹੀਂ ਹੋਈ।